2-3 ਮਹੀਨੇ ਪਹਿਲਾਂ ਮੇਰੀ ਜਨਾਨੀ ਭੱਜ ਗਈ ਹੈ।
ਕਿਹਦੇ ਨਾਲ ਗਈ?
ਆਸ਼ਕ ਨਾਲ ਗਈ। ਬੱਚੇ ਮੇਰੇ ਪੰਜ ਨੇ।
ਕੀ ਮੰਗ ਕਰਦੇ ਹੋ?
ਵੀ ਕੋਈ ਮਾਂ ਕੀ ਇਨਸਾਫ ਮੰਗਣਾ, ਕੋਈ ਮਾੜਾ ਜਿਹਾ ਕੀਤਾ ਜਾਵੇ, ਬੱਚਿਆਂ ਦਾ ਕੋਈ ਹੱਲ ਕੀਤਾ ਜਾਵੇ।
ਬਾਲਗ ਹੈ ਤੇ ਐਜ਼ ਪਰ ਲਾ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਅਸੀਂ ਨਹੀਂ, ਪਰ ਅਸੀਂ ਫਿਰ ਵੀ ਇਹਨਾਂ ਨੂੰ ਵੂਮਨ ਸੈੱਲ ਜਾਂ ਜਿੱਥੇ ਵੀ ਇਹਨਾਂ ਦਾ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਤਰ੍ਹਾਂ ਇਹਨਾਂ ਨੂੰ ਦੋਵਾਂ ਧਿਰਾਂ ਨੂੰ ਬੁਲਾ ਕੇ ਆਹਮੋ ਸਾਹਮਣੇ ਕਰਕੇ।
ਹੂੰ ਹੂੰ ਹੂੰ
ਅੱਜ ਕੱਲ੍ਹ ਕੁਆਰਿਆਂ ਨੂੰ ਤਾਂ ਛੱਡੋ, ਕੁਝ ਵਿਆਹੇ ਬਰੇ ਲੋਕ ਵੀ ਪਿਆਰ ਦੇ ਚੱਕਰਾਂ 'ਚ ਪਏ ਹੋਏ ਨੇ ਤੇ ਉਹਨਾਂ ਦੇ ਉੱਤੇ ਐਸਾ ਆਸ਼ਕੀ ਦਾ ਭੂਤ ਚੜਿਆ ਹੋਇਆ ਕਿ ਉਹ ਆਪਣਾ ਹੱਸਦਾ ਵਸਦਾ ਪਰਿਵਾਰ ਬਰਬਾਦ ਕਰ ਰਹੇ ਨੇ। ਜੀ ਹਾਂ, ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਇੱਕ ਪੰਜ ਬੱਚਿਆਂ ਦੀ ਮਾਂ ਆਪਣੇ ਪਤੀ ਅਤੇ ਬੱਚਿਆਂ ਨੂੰ ਛੱਡ ਕੇ ਆਸ਼ਿਕ ਦੇ ਨਾਲ ਫਰਾਰ ਹੋ ਗਈ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਬੱਚੇ ਆਪਣੀ ਮਾਤਾ ਦੀਆਂ ਫੋਟੋਆਂ ਹੱਥ ਦੇ ਵਿੱਚ ਲੈ ਕੇ ਬੈਠੇ ਨੇ, ਅਪੀਲ ਕਰ ਰਹੇ ਨੇ ਕਿ ਉਹਨਾਂ ਦੀ ਮਾਤਾ ਨੂੰ ਘਰ ਦੇ ਵਿੱਚ ਵਾਪਸ ਲਿਆਂਦਾ ਜਾਵੇ। ਤੇ ਤੁਹਾਨੂੰ ਦੱਸ ਦਈਏ ਕਿ ਪਤੀ ਵੀ ਉਸਦਾ ਥਾਣੇ ਦੇ ਵਿੱਚ ਗੇੜੇ ਮਾਰ-ਮਾਰ ਕੇ ਥੱਕ ਚੁੱਕਿਆ ਤੇ ਪੁਲਿਸ ਨੂੰ ਅਪੀਲ ਕਰ ਰਿਹਾ ਹੈ ਕਿ ਉਸਦੀ ਪਤਨੀ ਨੂੰ ਘਰ ਵਾਪਸ ਲਿਆਂਦਾ ਜਾਵੇ।
ਕੀ ਨਾਂ ਹੈ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਜਸਪਾਲ ਸਿੰਘ ਹੈ, ਗੱਟੀ ਰਾਜੋਕਾ ਦਾ ਰਹਿਣ ਵਾਲਾ।
ਕੀ ਹੋਇਆ ਕੀ ਹੈ?
2-3 ਮਹੀਨੇ ਪਹਿਲਾਂ ਮੇਰੀ ਜਨਾਨੀ ਭੱਜ ਗਈ ਹੈ ਤੇ ਦਰਖਾਸਤ ਲਾਈ ਹੈ, ਮਹੀਨਾ ਇਹ ਹੋ ਗਿਆ, ਕੋਈ ਹੱਲ ਨਹੀਂ ਹੋਇਆ ਕੋਈ ਵੀ।
ਹੂੰ ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਪੰਜ ਨੇ,
ਅੱਛਾ।
ਇੱਕ ਨਾਲ ਲੈ ਗਈ।
ਤੇ ਪੰਜਾਂ ਬੱਚਿਆਂ ਨੂੰ ਛੱਡ ਕੇ ਚਲੀ ਗਈ ਹੈ?
ਹਾਂਜੀ, ਇੱਕ ਬੱਚਾ ਨਾਲ ਲੈ ਗਈ, ਛੋਟਾ ਬੱਚਾ।
ਚਾਰ ਬੱਚੇ ਤੁਹਾਡੇ ਕੋਲ ਤਾਂ ਕੌਣ ਦੇਖਭਾਲ ਕਰ ਰਿਹਾ?
ਹਾਂਜੀ ਹਾਂਜੀ। ਮੇਰੀ ਦਾਦੀ ਹੈ, ਉਹ ਦੇਖਭਾਲ ਕਰ ਰਹੀ।
ਹੂੰ ਹੂੰ ਤੇ ਹੋਇਆ ਕੀ, ਤੁਹਾਨੂੰ ਪਤਾ ਕਿਵੇਂ ਲੱਗਾ ਕਿ ਉਹ ਘਰੋਂ ਚਲੀ ਗਈ ਹੈ?
ਨਸ਼ਾ ਪਾ ਕੇ ਚਲੀ ਗਈ ਸੀ।
ਕਿਹਨੂੰ?
ਮੈਨੂੰ।
ਕੀ ਕਿਹਾ ਸੀ ਉਹਨੇ?
ਆਂਹਦੀ ਮੈਂ ਚਲਾ ਜਾਣਾ।
ਕੀ ਕਹਿੰਦੀ ਕੀ ਸੀਗੀ?
ਖਰਾਬ ਕਰਦੀ, ਫੋਨ ਲਾਉਂਦੀ ਸੀ।
ਫੇਰ?
ਫਿਰ ਨਸ਼ਾ ਪਾ ਕੇ ਚਲੀ ਗਈ 12 ਵਜੇ।
ਤੇ ਉਹਦੇ ਨਾਲ ਗੱਲ ਨਹੀਂ ਹੋਈ ਫਿਰ?
ਬਹੁਤ ਗੱਲ ਕੋਈ ਨਹੀਂ ਹੋਈ।
ਉਹਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਲੱਭੇ, ਦਰਖਾਸਤ ਵੀ ਲਾਈ, ਕੋਈ ਹੱਲ ਨਹੀਂ ਹੋਇਆ।
ਹੂੰ ਕੀ ਮੰਗ ਕਰਦੇ ਹੋ?
ਵੀ ਕੋਈ ਮਾਂ ਕੀ ਇਨਸਾਫ ਮੰਗਣਾ, ਕੋਈ ਮਾੜਾ ਜਿਹਾ ਕੀਤਾ ਜਾਵੇ, ਬੱਚਿਆਂ ਦਾ ਕੋਈ ਹੱਲ ਕੀਤਾ ਜਾਵੇ।
ਹੂੰ ਤੇ ਗਈ ਕਿੱਥੇ ਉਹ?
ਪਿੰਡ ਮੁੱਠਿਆਂ ਵਾਲੀ ਫਾਜ਼ਿਲਕਾ।
ਕਿਹਦੇ ਨਾਲ ਗਈ?
ਆਸ਼ਕ ਨਾਲ ਗਈ।
ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ।
ਉਧਰ ਇਸ ਮਾਮਲੇ 'ਚ ਜਦੋਂ ਐਸਐਚਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿੰਡ ਗੱਟੀ ਰਾਜੋਕੇ ਦੇ ਰਹਿਣ ਵਾਲੇ ਜਸਪਾਲ ਸਿੰਘ ਨੇ ਉਹਨਾਂ ਨੂੰ ਇਹ ਦਰਖਾਸਤ ਦਿੱਤੀ ਸੀ, ਜਿਸ ਵਿੱਚ ਉਸਨੇ ਦੱਸਿਆ ਸੀ ਕਿ ਉਸਦੀ ਪਤਨੀ ਬੱਚਿਆਂ ਨੂੰ ਛੱਡ ਕੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ। ਉਹਨਾਂ ਕਿਹਾ ਕਿ ਉਹ ਕੋਈ ਕਾਰਵਾਈ ਤਾਂ ਨਹੀਂ ਕਰ ਸਕਦੇ ਕਿਉਂਕਿ ਉਹ ਬਾਲਗ ਹੈ, ਪਰ ਉਹ ਆਪਣੇ ਵੱਲੋਂ ਇਹ ਕੋਸ਼ਿਸ਼ ਜ਼ਰੂਰ ਕਰਨਗੇ ਕਿ ਵੂਮਨ ਸੈੱਲ ਦੇ ਵਿੱਚ ਦੋਨਾਂ ਧਿਰਾਂ ਨੂੰ ਬੁਲਾ ਕੇ ਆਮੋ ਸਾਹਮਣੇ ਬਿਠਾ ਕੇ ਇਸ ਗੱਲਬਾਤ ਨੂੰ ਨਿਬੇੜਿਆ ਜਾਵੇ।
ਇੱਕ ਮੈਟਰ ਆਇਆ ਜੀ ਤੁਹਾਡੇ ਕੋਲ, ਜਿਹੜੇ ਬੱਚੇ ਹੈਗੇ ਨੇ, ਵਾਈਫ ਚਲੀ ਗਈ, ਇਹ ਕਿੱਥੋਂ ਦਾ ਮੈਟਰ ਹੈਗਾ ਔਰ ਸਰ ਕੀ ਮੈਟਰ ਹੈਗਾ ਇਹ?
ਗੱਟੀ ਰਾਜੋਕੇ ਤੋਂ ਆ, ਜਸਪਾਲ ਸਿੰਘ ਨਾਂ ਦੇ ਬੰਦੇ ਨੇ ਵੀ ਜਿਹੜੀ ਮੇਰੀ ਮੈਸੇਜ ਆ ਵੀ ਮੇਰਾ ਇੱਕ ਬੱਚਾ ਲੈ ਕੇ ਕਿਸੇ ਦੇ ਨਾਲ ਚਲੀ ਗਈ ਹੈ, ਕਿਉਂਕਿ ਮੀਆਂ ਬੀਵੀ ਉਹ ਪਹਿਲਾਂ ਵੀ ਕਹਿੰਦੇ ਅੱਗੇ ਚਲੀ ਗਈ ਸੀ, ਅਸੀਂ ਜਿਹੜਾ ਵੈਰੀਫਾਈ ਕੀਤਾ ਤੇ ਉਸ ਤੋਂ ਵਾਪਸ ਆ ਗਈ ਸੀ।
ਹੂੰ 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 ਹੂੰ
ਬਾਲਗ ਹੈ ਤੇ ਐਜ਼ ਪਰ ਲਾ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਅਸੀਂ ਨਹੀਂ, ਪਰ ਅਸੀਂ ਫਿਰ ਵੀ ਇਹਨਾਂ ਨੂੰ ਵੂਮਨ ਸੈੱਲ ਜਾਂ ਜਿੱਥੇ ਵੀ ਇਹਨਾਂ ਦਾ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਤਰ੍ਹਾਂ ਇਹਨਾਂ ਨੂੰ ਦੋਵਾਂ ਧਿਰਾਂ ਨੂੰ ਬੁਲਾ ਕੇ ਆਹਮੋ ਸਾਹਮਣੇ ਕਰਕੇ।
ਹੂੰ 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 ਇਹਦੇ ਕੋਲ ਚਾਰ ਬੱਚੇ ਹੈ ਇੱਥੇ?
ਇਹ ਇਹਨਾਂ ਦੇ ਟੋਟਲ 4 ਬੱਚੇ ਆ, ਇੱਕ ਉਹ ਨਾਲ ਲੈ ਗਈ ਸ਼ਾਇਦ, ਹਾਂ, ਬਾਕੀ ਵੈਰੀਫਾਈ ਕਰ ਲੈਂਦੇ ਸਾਰਾ, ਅਸੀਂ ਪੜਤਾਲ ਕਰਦੇ ਹਾਂ।
ਹੂੰ ਠੀਕ ਹੈ।
ਇਹ ਵੀ ਦੱਸਦੀ ਕਿ ਪੀੜਤ ਪਤੀ ਬਾਰ-ਬਾਰ ਥਾਣੇ ਦੇ ਵਿੱਚ ਗੇੜੇ ਕੱਢ ਰਿਹਾ ਹੈ, ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋ ਰਿਹਾ ਹੈ ਤੇ ਅਪੀਲ ਕਰ ਰਿਹਾ ਹੈ ਕਿ ਉਸ ਦੀ ਪਤਨੀ ਨੂੰ ਘਰ ਵਾਪਸ ਲਿਆਂਦਾ ਜਾਵੇ ਤਾਂ ਜੋ ਉਹ ਆਪਣੇ ਬੱਚਿਆਂ ਨੂੰ ਸਾਂਭੇ ਤੇ ਉਹ ਕੰਮ ਕਾਰ ਕਰ ਸਕੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.